ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਥਾਨ ਤੇ ਆਪਾਂ ਖੜੇ ਹਾਂ ਤੇ ਸਾਹਿਬ ਜੀ ਦਾ ਪਰਿਵਾਰ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦੇ, ਜਿਨ੍ਹਾਂ ਦੀ ਦਸੰਬਰ ਮਹੀਨੇ ਦੇ ਅੰਦਰ, ਪੋਹ ਮਹੀਨੇ ਦੇ ਅੰਦਰ ਬੜੀ ਵੱਡੀ ਇੱਕ ਸ਼ਹਾਦਤ ਹੋਈ, ਜਿਹਨੇ ਇਤਿਹਾਸ ਬਦਲ ਕੇ ਰੱਖ ਦਿੱਤਾ। ਉਸ ਸ਼ਹਾਦਤ ਨੂੰ ਯਾਦ ਕਰਨ ਦੇ ਲਈ ਇਸ ਪਾਵਨ ਸਥਾਨ ਚੀਕਾ ਵਿਖੇ ਉਪਰਾਲਾ ਕੀਤਾ ਗਿਆ। ਬਾਰਾਂ ਦਸੰਬਰ ਤੋਂ ਛੱਬੀ ਦਸੰਬਰ ਤੱਕ ਪ੍ਰਭਾਤ ਫੇਰੀਆਂ ਸਜਾਈਆਂ ਜਾਣਗੀਆਂ, ਜਿੰਦੇ ਵਿੱਚ ਸਾਰੀਆਂ ਸੰਗਤਾਂ ਨੇ ਰਲ ਮਿਲ ਕਰਕੇ ਹਰਜਸ ਕੀਰਤਨ ਕਰਨਾ ਹੈ, ਨਾਲ ਕਥਾ ਵਿਚਾਰ ਹੋਏਗੀ ਤੇ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਆਪਾਂ ਸਾਰਿਆਂ ਰਲ ਮਿਲ ਕੇ ਯਾਦ ਕਰਨਾ ਹੈ। ਸੋ ਇਸ ਬੇਨਤੀ ਨੂੰ ਪ੍ਰਵਾਨ ਕਰਨਾ, ਸਾਰੀਆਂ ਸੰਗਤਾਂ ਨੇ ਸਮੇਂ ਸਿਰ ਪਹੁੰਚਣਾ ਤੇ ਪਹੁੰਚ ਕੇ ਆਪਾਂ ਸਾਰੇ ਰਲ ਮਿਲ ਕਰਕੇ ਧੰਨ ਗੁਰੂ ਤੇਗ ਬਹਾਦਰ ਜੀ ਦੇ ਪਰਿਵਾਰ ਨੂੰ ਸਜਦਾ ਕਰਨਾ ਹੈ।